ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਆਈਆਂ ਸੰਗਤਾਂ ਹੁਣ ਨਗਰ ਕੀਰਤਨ ਤੋਂ ਬਾਅਦ ਆਪਣੇ ਘਰਾਂ ਨੂੰ ਵਾਪਸੀ ਵੱਲ ਚੱਲ ਪਈਆਂ ਨੇ। ਇਨ 3 ਦਿਨਾਂ ਦੇ ਵਿੱਚ ਘੱਟੋ ਘੱਟ 50 ਲੱਖ ਦੇ ਕਰੀਬ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਈਆਂ ਨੇ। ਦੇਖ ਸਕਦੇ ਹੋ ਤਸਵੀਰਾਂ ਕਿ ਟਰਾਲੀਆਂ, ਟਰੈਕਟਰ, ਜਿਹੜੇ ਵੀ ਸਾਧਨਾਂ ਦੇ ਉੱਪਰ ਸੰਗਤਾਂ ਆਈਆਂ ਸੀ, ਉਹਨਾਂ ਸਾਧਨਾਂ ਤੇ ਹੁਣ ਵਾਪਸੀ ਜਾਣ ਲੱਗੀਆਂ ਨੇ। ਇੱਥੋਂ ਸੰਗਤਾਂ ਕੀ ਕੁਝ ਨਾਲ ਲੈ ਕੇ ਜਾਂਦੀਆਂ ਨੇ, ਕੁਝ ਦੱਸਣ ਦੀ ਲੋੜ ਨਹੀਂ, ਕਿਉਂਕਿ ਹਰ ਕੋਈ ਸ਼ਰਧਾ ਭਾਵਨਾ ਦੇ ਨਾਲ ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਆਉਂਦਾ। ਸਾਡੇ ਨਾਲ ਇੱਕ ਪਰਿਵਾਰ ਆ, ਗੱਲਬਾਤ ਕਰ ਲੈਂਦੇ ਆ। ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ ਇਸ ਸ਼ਹਾਦਤ?
ਜੀ, ਮੈਂ ਮਲਕੀਅਤ ਸਿੰਘ ਰਾਣਾ, ਮੈਂ ਖਰੜ ਤੋਂ ਇੱਥੋਂ ਦੇ ਕਰੀਬਨ 40 ਕਿਲੋਮੀਟਰ ਦੀ ਹਦੂਦ ਦੇ ਵਿੱਚ ਆਪਣੀ ਰਿਹਾਇਸ਼ ਕਰਦਾ। ਔਰ ਖਾਸ ਕਰ ਜਦੋਂ ਤੁਸੀਂ ਗੱਲ ਕਰਦੇ ਹੋ ਕਿ ਇਹ ਉਹ ਮੁਕੱਦਸ ਸਥਾਨ ਹੈ ਕਿ ਜਿੱਥੇ ਚਮਕੌਰ ਸਾਹਿਬ, ਜਿੱਥੇ ਜਿਹੜੀ ਸੀਗੀ ਹਥਿਆਰਾਂ ਨਾਲ ਜਿਹੜੀ ਸੀਗੀ ਟੱਕਰਾ ਕੀਤਾ ਸੀਗਾ ਦੋ ਵੱਡੇ ਸਾਹਿਬਜ਼ਾਦਿਆਂ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨੇ ਤੇ ਸਮੂਹ ਸਿੰਘਾਂ ਨੇ। ਤੇ ਜਿਹੜੀ ਅਸੀਂ ਇੱਥੋਂ ਦੀ ਗੱਲ ਕਰਦੇ ਹਾਂ, ਇੱਥੇ ਵਿਚਾਰਾਂ ਨਾਲ ਟੱਕਰਾ ਕੀਤਾ ਸੀ ਵਜ਼ੀਰ ਖਾਨ ਨਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ। ਤੇ ਇਸ ਉਹ ਸਥਾਨ ਤੋਂ ਵਿਚਾਰਿਕ ਤੌਰ ਤੇ ਜਿਹੜੀ ਕੌਮ ਜਿਹੜੀ ਹੈ ਸੰਗਠਿਤ ਹੁੰਦੀ ਹੈ, ਇੱਕ ਐਸਾ ਜਜ਼ਬਾ ਪੈਦਾ ਹੁੰਦਾ ਹੈ ਕਿ ਅਸੀਂ ਵਿਚਾਰਾਂ ਦੇ ਤੌਰ ਤੇ ਜੇ ਸਾਡੇ ਮਨ ਵਿੱਚ ਵਿਚਾਰ ਨਾ ਹੋਣਗੇ ਤੇ ਸਾਡੇ ਬਾਹਰ ਜਿਹੜਾ ਉਹ ਪ੍ਰਗਟਾਵਾ ਨਹੀਂ ਹੋਏਗਾ। ਸੋ ਇੱਥੇ ਸੰਗਤਾਂ ਜਿਹੜੀਆਂ ਇਹ ਸਿੱਖਾਂ ਦਾ ਮੱਕਾ ਹੈ, ਇਹ ਸਿੱਖਾਂ ਦਾ ਕਾਬਾ ਹੈ, ਜਿੱਥੋਂ ਆ ਕੇ ਜਿਹੜੀਆਂ ਸੰਗਤਾਂ ਇੱਕ ਗੁੜ੍ਹਤੀ ਪ੍ਰਾਪਤ ਕਰਦੀਆਂ ਨੇ, ਕਿਉਂਕਿ ਉਹ ਗੁੜ੍ਹਤੀ ਜਿਹੜੀ ਆ, ਜਿਹੜੀ 7 ਔਰ 9 ਸਾਲ ਦੇ ਸਾਹਿਬਜ਼ਾਦਿਆਂ ਨੇ ਜਿਹੜੀ ਸੀ ਉਸ ਜ਼ਾਲਮ ਹਕੂਮਤ ਅੱਗੇ ਜਿਹੜਾ ਸੀਗਾ ਉਹਨਾਂ ਨੇ ਵਿਚਾਰਾਂ ਦੇ ਨਾਲ ਜਿਹੜਾ ਸੀ ਉਹਨਾਂ ਨੂੰ ਪਰਾਸਤ ਕੀਤਾ ਸੀ। ਔਰ ਉਹਨਾਂ ਨੇ ਪਰਾਸਤ ਹੋਣ ਤੋਂ ਬਾਅਦ ਜਿਹੜਾ ਸੀ ਉਸ ਵਜ਼ੀਰ ਖਾਨ ਨੂੰ ਜਿਹੜਾ ਸੀ ਸਬਕ ਸਿਖਾਇਆ ਸੀ ਔਰ ਉਹ ਝੁੰਝਲਾ ਕੇ ਉਹਨੇ ਜਿਹੜਾ ਸੀਗਾ ਉਹਨਾਂ ਨੂੰ ਜਿਹੜਾ ਸੀ ਦੀਵਾਰਾਂ 'ਚ ਚਿਣਵਾਇਆ। ਸਿਰਫ ਦੀਵਾਰਾਂ 'ਚ ਹੀ ਨਹੀਂ ਚਿਣਵਾਇਆ, ਬਲਕਿ ਬਾਅਦ ਵਿੱਚ ਉਹਨਾਂ ਦੇ ਕਤਲ ਕੀਤੇ, ਬਹੁਤ ਤਸ਼ੱਦਦ ਨਾਲ ਉਹਨਾਂ ਨੂੰ ਜਿਹੜਾ ਸੀ ਉਹਨਾਂ ਨੂੰ ਸ਼ਹੀਦ ਕੀਤਾ ਸੀ। ਸੋ ਅਸੀਂ ਉਸ ਮੁਕੱਦਸ ਸਥਾਨ ਤੇ ਆ ਕੇ ਨਮਨ ਕਰਦੇ ਹਾਂ ਤੇ ਸਾਡੇ ਮਨਾਂ ਵਿੱਚ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਜਜ਼ਬ ਹੁੰਦੀਆਂ ਨੇ। ਸੰਗਤਾਂ ਦਾ ਇਕੱਠ ਜਿਹੜਾ ਇੱਥੇ ਦੇਖਦੇ ਅਸੀਂ ਔਰ ਅਸੀਂ ਵੇਖਦੇ ਹਾਂ, ਖਾਸ ਕਰਕੇ ਸੰਗਤਾਂ ਜਿਸ ਅਕੀਦੇ ਨਾਲ ਇੱਥੇ ਆਪਣੀ ਸ਼ਰਧਾ ਦੇ ਜਿਹੜੇ ਫੁੱਲ ਉਹਨਾਂ ਨੂੰ ਭੇਟ ਕਰਦੇ ਨੇ ਸਾਹਿਬਜ਼ਾਦਿਆਂ ਤੋਂ, ਔਰ ਇੱਕ ਨਵੀਂ ਸ਼ਕਤੀ ਔਰ ਊਰਜਾ ਜਿਹੜੀ ਆ ਇੱਥੋਂ ਲੈ ਕੇ ਜਾਂਦੇ ਨੇ, ਜਿਹੜੀ ਸਾਲ ਭਰ ਸਾਨੂੰ ਯਾਦ ਦਿਲਾਉਂਦੀ ਹੈ, ਉਹ ਸਰਹੰਦ ਦੀ ਦੀਵਾਰ ਯਾਦ ਦਿਲਾਉਂਦੀ ਹੈ, ਜਿਸ ਸਰਹੰਦ ਦੀ ਦੀਵਾਰ ਦੀ ਗੱਲ ਜਿਹੜੀ ਸੀ ਬਾਬਾ ਬੰਦਾ ਸਿੰਘ ਬਹਾਦਰ ਇੱਥੋਂ ਚੰਦ ਕਿਲੋਮੀਟਰਾਂ ਦੀ ਚੱਪੜਚਿੜੀ ਦੇ ਮੈਦਾਨ ਤੇ ਉਹਨੇ ਉਸੇ ਹੀ ਵਜ਼ੀਰ ਖਾਨ ਨੂੰ ਸਬਕ ਸਿਖਾਇਆ ਸੀ ਤੇ ਇੱਟ ਨਾਲ ਇੱਟ ਖੜਕਾਈ ਸੀ।
ਬਿਲਕੁਲ, ਮੈਂ ਉਹੀ ਗੱਲ ਪਹਿਲਾਂ ਕਰਦਾ ਪਿਆ ਸੀ ਕਿ ਜਿਹਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਵਜ਼ੀਰ ਖਾਨ, ਵਜ਼ੀਰ ਖਾਨ ਦਾ ਅੱਜ ਇੱਥੇ ਕੁਝ ਵੀ ਨਹੀਂ ਬਚਿਆ। ਬਾਬਾ ਬੰਦਾ ਸਿੰਘ ਬਹਾਦਰ ਹੋਰੀ ਆਉਂਦੇ ਨੇ, ਇੱਟ ਨਾਲ ਇੱਟ ਖੜਕਾਉਂਦੇ ਨੇ ਤੇ ਸਿੱਖ ਰਾਜ ਦੀ ਜਿਹੜੀ ਹੈਗੀ ਆ ਇੱਥੇ ਨੀਂਹ ਰੱਖ ਦਿੰਦੇ ਨੇ।
ਨਹੀਂ ਰੱਖਦੇ ਜੀ। ਜੀ, ਇਹ ਬਿਲਕੁਲ ਜੀ, ਬਾਬਾ ਬੰਦਾ ਸਿੰਘ, ਆਪਾਂ ਬੰਦਾ ਸਿੰਘ ਦੇ ਬਜਾਏ ਉਹਨਾਂ ਦਾ ਅੱਜ ਇਸ ਚੈਨਲ ਦੇ ਮਾਧਿਅਮ ਨਾਲ ਦੱਸਾਂ, ਬਾਬਾ ਗੁਰਬਖਸ਼ ਸਿੰਘ ਖਾਲਸਾ, ਬੰਦਾ ਬਹਾਦਰ ਦੇ ਨਾਂ ਤੇ ਜਿਹੜੇ ਜਾਣੇ ਗਏ ਸਨ। ਸੋ ਉਹਨਾਂ ਨੇ ਆ ਕੇ ਉਸ ਗੁਰੂ ਪਾਤਸ਼ਾਹ ਤੋਂ, ਦਸਮ ਪਾਤਸ਼ਾਹ ਤੋਂ ਜਿਹੜਾ ਸੀਗਾ ਖੰਡੇ ਬਾਟੇ ਦੀ ਪੌਲ ਲੈ ਕੇ ਜਿਹੜਾ ਕਾਫਲਾ ਤਿਆਰ ਕੀਤਾ ਸੀ ਔਰ ਆਪਣੀ ਉਸੇ ਹੀ ਸਾਰੀ ਖਾਲਸਾ ਫੌਜ ਦੇ ਨਾਲ ਜਿਹੜੀ ਹੈ ਉਹ ਇੱਥੇ ਹੀ ਚੱਪੜਚਿੜੀ ਦੇ ਮੈਦਾਨ ਵਿੱਚ ਇਹਨੂੰ ਵੰਗਾਰਦੇ ਨੇ ਵਜ਼ੀਰ ਖਾਨ ਨੂੰ, ਵਜੀਦੇ ਨੂੰ, ਜਿਹੜਾ ਬਹੁਤ ਹੰਕਾਰੀ ਹੋ ਸਕਿਆ ਸੀ। ਔਰ ਇਹ ਖਾਸ ਕਰਕੇ ਫੌਜਦਾਰ ਸੀ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ, ਸਾਡੀ ਸੰਗਤ ਨੂੰ, ਕਿ ਜਿਹੜਾ ਇਹ ਸੂਬਾ ਔਰ ਸੂਬਾ ਸਰਹੰਦ ਕਹਿ ਕੇ ਅਸੀਂ ਅਕਸਰ ਸੁਣਦੇ ਸੁਣਾਉਂਦੇ ਆਏ ਹਾਂ, ਸਾਨੂੰ ਸੀਨਾ ਬਸੀਨਾ ਇਹ ਗੱਲਾਂ ਦਾ ਪਤਾ ਲੱਗਿਆ, ਲੇਕਿਨ ਖੋਜਾਂ ਤੋਂ ਬਾਅਦ ਅੱਜ ਪਤਾ ਲੱਗਦਾ ਹੈ ਕਿ ਇਹ ਫੌਜਦਾਰ ਸੀ, ਕਿਉਂਕਿ ਇਹ PUNJAB ਜਿਹੜਾ ਤਿੰਨ ਖਿੱਤਿਆਂ ਵਿੱਚ ਵੰਡਿਆ ਹੋਇਆ ਸੀਗਾ, ਮੁਲਤਾਨ ਦੇ ਵਿੱਚ, ਲਾਹੌਰ ਦੇ ਨਾਲ ਜੁੜਿਆ ਸੀ, ਤੀਸਰਾ ਜਿਹੜਾ ਸੀਗਾ ਇਹ ਕਿਉਂਕਿ ਸਰਹਿੰਦ ਯਾਨੀ ਕਿ ਹਿੰਦ ਦਾ ਸਿਰ ਮੰਨਿਆ ਜਾਂਦਾ ਸੀ। ਸੋ ਇਸ ਜਗ੍ਹਾ ਤੇ ਜਿਹੜੀ ਸੀ ਇਹਦੇ ਕੋਲ ਫੌਜ ਬਹੁਤ ਜ਼ਿਆਦਾ ਸੀ ਔਰ ਇਹ ਔਰੰਗਜ਼ੇਬ ਦਾ ਖਾਸਮ ਖਾਸ ਸੀਗਾ, ਤਾਂ ਹੀ ਜੋ ਇਹਨੇ ਜਿਹੜੀ ਚਮਕੌਰ ਦੀ ਜੰਗ ਵਿੱਚ ਵੀ ਜਿਹੜਾ ਸੀਗਾ ਇਹਨੇ ਜਾ ਕੇ ਜਿਹੜਾ ਸੀਗਾ ਉਹ 40 ਸਿੰਘਾਂ ਦੇ ਨਾਲ ਜਿਹੜਾ ਸੀਗਾ ਇਹਨੇ ਚੜ੍ਹਾਈ ਕੀਤੀ ਸੀ। 10 ਲੱਖ ਫੌਜ ਜਿਹੜੀ ਆ ਇਹਨਾਂ ਦੇ ਜਿਹੜੇ ਤਿੰਨ ਖਿੱਤਿਆਂ ਤੋਂ ਇਲਾਵਾ 22 ਧਾਰ ਦੇ ਰਾਜਿਆਂ ਨੇ ਮਿਲਾ ਕੇ ਜਿਹੜੀ ਸੀ, ਜੇ 10-10 ਹਜ਼ਾਰ ਜੇ ਫੌਜ ਆਈ ਹੋਏਗੀ ਤੇ ਉਹ 2,20,000 ਤੇ ਉਹ 22 ਧਾਰਾਂ ਦੇ ਰਾਜਿਆਂ ਦੀ ਬਣਦੀ ਆ। ਸੋ ਇਹ ਕੁੱਲ 10 ਲੱਖ ਤੋਂ ਵੀ ਵੱਧ ਜਿਹੜੀ ਫੌਜ ਸੀਗੀ, ਦੁਸ਼ਮਣ ਫੌਜ, ਜਿਨ੍ਹਾਂ ਨਾਲ ਦੋ ਵੱਡੇ ਸਾਹਿਬਜ਼ਾਦਿਆਂ ਨੇ ਔਰ ਤਿੰਨ ਪਿਆਰਿਆਂ ਨੇ ਔਰ ਸਿੰਘਾਂ ਸੀ ਨੇ ਜਿਹੜੀ ਸੀ ਸ਼ਹੀਦੀ ਦਿੱਤੀ ਸੀ। ਔਰ ਇਹ ਸਥਾਨ ਤੇ ਆ ਕੇ ਜਿਹੜੇ 3 ਦਿਨ ਗੁਜ਼ਰਦੇ ਨੇ, ਉਹਨਾਂ ਖਾਸ ਕਰਕੇ ਇੱਥੇ ਜਿੱਥੇ ਅਸੀਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਨੂੰ ਨਤਮਸਤਕ ਹੁੰਦੇ ਹਾਂ, ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ, ਮੋਤੀ ਰਾਮ ਮਹਿਰਾ ਨੂੰ ਯਾਦ ਕਰਦੇ ਹਾਂ, ਜਿਹਦੀ ਕੁਰਬਾਨੀ ਬੇਮਿਸਾਲ ਹੈ, ਜਿਹੜਾ ਕਿ 3 ਦਿਨ ਜਿਹੜਾ ਹੈ ਉਹ ਦੁੱਧ ਦੇ ਨਾਲ ਸੇਵਾ ਕਰਦਾ ਔਰ ਉਹਦੇ ਸਾਰੇ ਪਰਿਵਾਰ ਨੂੰ ਕੋਹਲੂ 'ਚ ਪੀੜ ਦਿੱਤਾ ਜਾਂਦਾ ਹੈ। ਉੱਥੇ ਅਸੀਂ ਟੋਡਰਮਲ ਨੂੰ ਵੀ ਯਾਦ ਕਰਦੇ ਹਾਂ, ਜਿਹਨੇ 78,000 ਮੋਹਰਾਂ ਨਾਲ ਜਿਹੜਾ ਸੀ ਉਸ ਜੋਤੀ ਸਰੂਪ ਵਾਲੇ ਸਥਾਨ ਨੂੰ ਜਿਹੜਾ ਲੈ ਕੇ ਉੱਥੇ ਗੁਰੂ ਦੇ ਲਾਲਾਂ ਦਾ ਸੰਸਕਾਰ ਕੀਤਾ ਸੀਗਾ। ਸੋ ਇਹ ਮਹਾਨ ਇਸ ਪੰਥ ਦੇ ਜਿਹੜੀਆਂ ਸ਼ਖਸੀਅਤਾਂ ਨੇ, ਇਹ ਸਾਡੇ ਹੀਰੇ ਨੇ, ਇਹ ਕੌਮੀ ਹੀਰੇ ਨੇ ਤੇ ਇਹਨਾਂ ਨੂੰ ਜਿਹੜਾ ਇਹ ਸੀਨਾ ਬਸੀਨਾ ਅੱਗੇ ਤੱਕ ਪਹੁੰਚਣਾ ਚਾਹੀਦਾ ਹੈ ਇਹਨਾਂ ਗੱਲਾਂ ਨੂੰ। ਔਰ ਖਾਸ ਕਰਕੇ ਤੁਹਾਡਾ ਵਰਲਡ ਪੰਜਾਬੀ ਚੈਨਲ, ਖਾਸ ਕਰਕੇ ਤੁਸੀਂ ਜਿਹੜੀ ਅੱਜ ਇਹ ਸਾਰੀ ਬਾਈਟ ਲੈ ਰਹੇ ਹੋ ਤੇ ਇਸ ਰਾਹੀਂ ਤੁਸੀਂ ਸੰਗਤਾਂ ਨੂੰ ਦੱਸੋਗੇ ਔਰ ਇਹ ਗੱਲਾਂ ਜਿਹੜੀਆਂ ਨੇ ਹੋਰ ਸੰਗਤਾਂ ਤੱਕ ਪਹੁੰਚਣਗੀਆਂ। ਸੋ ਤੁਹਾਡੇ ਸਾਰੇ ਜਿੰਨੇ ਵੀ ਮੀਡੀਆ ਵਾਲਿਆਂ ਦਾ ਖਾਸ ਕਰਕੇ ਇਸ ਪਾਸੇ ਜਿਹੜਾ ਰੁਝਾਨ ਹੈ ਕਿ ਤੁਸੀਂ ਸਾਹਿਬਜ਼ਾਦਿਆਂ ਦੀ ਜਿਹੜੀ ਉਹ ਲਾਸਾਨੀ ਸ਼ਹਾਦਤ ਜਿਹੜੀ ਆ ਉਹਨੂੰ ਤੁਸੀਂ ਪੂਰੇ ਵਿਸ਼ਵ ਭਾਈਚਾਰੇ ਤੱਕ ਪਹੁੰਚਾ ਰਹੇ ਹੋ। ਤੇ ਤੁਹਾਡੇ ਇਸੇ ਚੈਨਲ ਦੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ ਕਿ ਇਸ ਮੁਲਕ ਦੀ ਸਰਕਾਰ ਨੇ ਵੀ ਇੱਕ ਉਪਰਾਲਾ ਕੀਤਾ। ਉਹਨਾਂ ਨੇ ਸਾਹਿਬਜ਼ਾਦਿਆਂ ਦਾ ਜਿਹੜੇ ਆ ਬਹੁਤ ਸਾਰੇ ਦਿਨ ਮਨਾਉਣੇ ਸ਼ੁਰੂ ਕੀਤੇ ਨੇ, ਪਰ ਉਹਨਾਂ ਦਾ ਢੰਗ ਬੜਾ ਗਲਤ ਹੈ। ਉਹਨਾਂ ਨੂੰ ਵੀਰ ਬਾਲ ਦਿਵਸ ਦੇ ਨਾਂ ਤੇ ਉਹਨਾਂ ਨੂੰ ਆਮ ਬਾਲ ਦੇ ਤੌਰ ਤੇ ਜਿਹੜਾ ਹੈ ਉਹ ਪ੍ਰਚਾਰਿਤ ਪ੍ਰਸਾਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਬਿਲਕੁਲ, ਜਦੋਂ ਅਸੀਂ ਕਹਿੰਦੇ ਹਾਂ, ਅਸੀਂ ਸਾਹਿਬਜ਼ਾਦਿਆਂ ਨੂੰ ਕਹਿੰਦੇ ਹਾਂ ਛੋਟੇ ਸਾਹਿਬਜ਼ਾਦੇ, ਪਰ ਇਤਿਹਾਸ ਦੇ ਵਿੱਚ ਉਹ ਬਾਬਾ ਜੀ ਨੇ, ਕਿਉਂਕਿ ਜਿਹੜੇ ਸ਼ਹੀਦ ਨੇ ਉਹ ਬਾਬਾ ਜੀ ਨੇ, ਔਰ ਸਭ ਤੋਂ ਛੋਟੀ ਉਮਰ ਦੇ ਦੁਨੀਆ ਦੇ ਸਭ ਤੋਂ ਵੱਡੇ ਸ਼ਹੀਦ ਹੋਏ ਨੇ ਬਾਬਾ ਜੀ।
ਜੀ ਜੀ, ਬਾਬਾ ਜੀ ਨੇ ਬਿਲਕੁਲ, ਜੀ ਜੀ ਬਿਲਕੁਲ। ਉਹ ਬਾਬੇ ਇਸ ਕਰਕੇ ਨੇ ਕਿ ਅੱਜ ਤੋਂ ਅਸੀਂ ਅਗਰ ਉਹ ਸਮਾਂ 1700 ਦਾ ਅਸੀਂ ਲੈਨੇ ਆ ਤੇ ਅੱਜ ਜਿਹੜਾ ਅਸੀਂ ਜਿਸ ਸਮੇਂ 'ਚੋਂ ਗੁਜ਼ਰ ਗਏ ਆ, ਤਕਰੀਬਨ ਤਕਰੀਬਨ ਇਹ 300 ਸਾਲ ਦਾ ਵਕਤ ਹੁੰਦਾ। ਤੇ ਜੇ ਉਹ ਗੁਰੂ ਦੇ ਉਹ ਲਾਲ ਸਨ, ਉੱਥੇ ਉਮਰ ਦੀ ਕੋਈ ਗੱਲ ਨਹੀਂ ਸੀਗੀ। ਗੱਲ ਉੱਥੇ ਜਿਹੜੀ ਸੀ, ਕਿਉਂਕਿ ਇਹੀ ਧੋਖਾ ਜਿਹੜਾ ਸੀਗਾ, ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜਾ ਵਜ਼ੀਰ ਖਾਨ ਔਰ ਉਹਦਾ ਜਿਹੜਾ ਸੁੱਚਾ ਨੰਦ ਜਿਹੜਾ ਆਪਣੇ ਆਪ ਨੂੰ ਜਿਹੜਾ ਕਹਿੰਦਾ ਸੀ ਦੀਵਾਨ, ਇਹਨਾਂ ਨੇ ਖਾਧਾ ਸੀ ਕਿ ਅਸੀਂ ਬੱਚਿਆਂ ਨੂੰ, ਸਾਹਿਬਜ਼ਾਦਿਆਂ ਨੂੰ ਬੱਚਾ ਸਮਝਾਂਗੇ ਔਰ ਵਰਗਲਾ ਲਾਂਗੇ, ਪਰ ਉਹਨਾਂ ਦੀਆਂ ਸਾਰੀਆਂ ਕੀਤੀਆਂ ਹੋਈਆਂ ਜਿਹੜੀਆਂ ਸਨ ਉਹ ਕੋਸ਼ਿਸ਼ਾਂ ਬਿਲਕੁਲ ਫੇਲ ਹੁੰਦੀਆਂ ਨੇ। ਉਹ ਇਸ ਕਰਕੇ ਫੇਲ ਹੁੰਦੀਆਂ ਨੇ ਕਿ ਉਹਨਾਂ ਦੇ ਵਿੱਚ ਜਿਹੜਾ ਅਨੰਦਪੁਰ ਸਾਹਿਬ ਤੋਂ ਗੁਰੂ ਮਹਾਰਾਜ ਜੀ ਨੇ ਆਪਣੇ ਸਿੱਖਾਂ ਦੇ ਵਿੱਚ 2000 ਸਿੱਖ ਸੀ ਅਨੰਦਪੁਰ ਸਾਹਿਬ ਕਿਲ੍ਹੇ ਵਿੱਚ, ਤੇ ਜਿਨ੍ਹਾਂ ਦੇ ਵਿੱਚ ਜਿਹੜੀ ਗੁਰੂ ਸਾਹਿਬ ਨੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਸੀਗੀ, ਜਿਹੜੀ ਆਪਣੇ ਸਿੱਖਾਂ ਦੇ ਨਾਲ ਉਹਨਾਂ ਨੇ ਪਿਆਰ ਪ੍ਰੀਤ ਪਾਈ ਸੀ ਔਰ ਉਹਨਾਂ ਨੇ ਹਰ ਇੱਕ ਵਿੱਚ ਆਪਣਾ ਰੂਪ ਬਖਸ਼ਿਆ ਸੀ। ਇਹ ਉਹੀ ਰੂਪ ਸੀ, ਇਹ ਬਾਲ ਨਹੀਂ ਸਨ, ਇਹ ਗੁਰੂ ਦਾ ਹੀ ਰੂਪ ਸਨ, ਗੁਰੂ ਦਾ ਅੰਸ਼ ਸੀ ਔਰ ਇਹਨਾਂ ਨੇ ਸਾਹਿਬਜ਼ਾਦਿਆਂ ਨੇ ਉਹ ਸਾਬਤ ਕਰਕੇ ਵੀ ਦਿਖਾਇਆ। ਔਰ ਖਾਸ ਕਰਕੇ ਅਸੀਂ ਅੱਜ ਸਰਹੰਦ ਦੀ ਦੀਵਾਰ ਦੀ ਜਦੋਂ ਗੱਲ ਕਰਦੇ ਹਾਂ ਤੇ ਇਹ ਗੱਲ ਜਿਹੜੀ ਆ ਪ੍ਰਚਾਰਨ ਦਾ ਜਿਹੜਾ ਵਕਤ ਆਇਆ, ਇਹ 1982 ਦੇ ਏਸ਼ੀਆਡ ਗੇਮਸ ਵਿੱਚੋਂ ਇਹ ਉੱਠਦਾ ਹੈ, ਜਦੋਂ ਕੁਝ ਸਿੰਘ ਉੱਠ ਕੇ ਕਹਿੰਦੇ ਨੇ ਕਿ ਇੱਕ ਚਾਈਨਾ ਦੀ ਦੀਵਾਰ ਤੇ ਦੂਸਰੀ ਸਰਹੰਦ ਦੀ ਦੀਵਾਰ। ਸਰਹੰਦ ਦਾ ਦੀਵਾਰ ਦਾ ਇਤਿਹਾਸ ਜਿਹੜਾ ਹੈ ਫਿਰ ਲੋਕਾਂ 'ਚ ਪ੍ਰਸਾਰਿਤ ਹੋਣਾ ਸ਼ੁਰੂ ਹੁੰਦਾ ਹੈ। ਔਰ ਮੈਂ ਇਹ ਖਾਸ ਕਰਕੇ ਇਸ ਜਗ੍ਹਾ ਦੇ ਜਿਹੜੇ ਹੈੱਡ ਗ੍ਰੰਥੀ ਨੇ, ਮੁੱਖ ਗ੍ਰੰਥੀ, ਮੈਂ ਗਿਆਨੀ ਹਰਪਾਲ ਸਿੰਘ ਜੀ ਦਾ ਬੜਾ ਮੈਂ ਦਿਲੋਂ ਕਦਰ ਕਰਦਾ ਹਾਂ ਕਿ ਜਿਨ੍ਹਾਂ ਨੇ ਸੰਗਤ ਨੂੰ ਜੋੜਿਆ ਔਰ ਇਸ SafarEShahadat ਦੇ ਕਾਫਲਿਆਂ ਦੇ ਰਾਹੀਂ ਉਹ ਜਿਹੜੇ ਸਮਾਗਮ ਕਰਕੇ ਸੰਗਤਾਂ ਨੂੰ ਜਾਣੂ ਕਰਾਇਆ। ਔਰ ਅੱਜ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ, ਤੁਸੀਂ ਹੁਣੇ ਕਹਿ ਕੇ ਹਟਿਓ, 50 ਲੱਖ ਦੀ ਗਿਣਤੀ ਤੱਕ ਇੱਥੇ ਸੰਗਤਾਂ ਨਤਮਸਤਕ ਹੋ ਚੁੱਕੀਆਂ ਨੇ, ਭਾਵੇਂ ਉਹ ਸਿੱਖ ਅਕੀਦੇ ਦੀਆਂ ਨੇ, ਭਾਵੇਂ ਗੈਰ ਮਜ਼੍ਹਬੀ ਨੇ, ਸਾਰੇ ਇੱਥੇ ਆ ਕੇ ਆਪਣੇ ਜਿਹੜੇ ਨੇ ਇੱਕ ਵਾਰੀ ਉਹਨਾਂ ਨੂੰ ਦਸਤਾਰ ਸਮਝ ਆਉਂਦੀ ਹੈ। ਮੈਂ ਬਹੁਤ ਸਾਰੇ ਐਸੇ ਲੋਕ ਦੇਖੇ ਨੇ ਜਿਨ੍ਹਾਂ ਨੇ ਕਲੀਨ ਸ਼ੇਵਨ ਹੋਣ ਤੋਂ ਬਾਅਦ ਇਸ ਸਥਾਨ ਤੇ ਆ ਕੇ ਅੱਖਾਂ ਤੋਂ ਹੰਝੂ ਵਗਦੇ ਦੇਖੇ ਨੇ ਔਰ ਉਹਨਾਂ ਨੂੰ ਦਸਤਾਰ ਸਜਾਉਂਦਿਆਂ ਦੇਖਿਆ। ਇਹ
ਮੈਂ ਤੁਹਾਡੇ ਨਾਲ ਇੱਕ ਵਾਕਿਆ ਸ਼ੇਅਰ ਕਰਦਾ। ਪਰਸੋਂ ਜਦੋਂ ਪਹਿਲੇ ਦਿਨ ਅਸੀਂ ਆਉਂਦੇ ਹਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਗੇਟ ਦੇ ਬਾਹਰ ਦਸਤਾਰਾਂ ਦਾ ਲੰਗਰ ਲਾਇਆ ਜਾਂਦਾ ਨੌਜਵਾਨਾਂ ਵੱਲੋਂ।
ਜੀ ਜੀ
ਮੇਰੇ ਸਾਹਮਣੇ ਦੋ ਨੌਜਵਾਨ ਆਉਂਦੇ ਨੇ, ਇੱਕ ਨੌਜਵਾਨ ਸ਼ਾਇਦ ਅੰਬਾਲੇ ਵੱਲ ਦਾ ਸੀ, ਇੱਕ ਖੰਨੇ ਤੋਂ ਸੀ। ਉਹ ਨੌਜਵਾਨ ਨੇ ਸ਼ਾਇਦ ਕੰਨਾਂ ਦੇ ਵਿੱਚ ਕੁਝ ਪਹਿਨੇ ਵੀ ਹੋਇਆ ਸੀ। ਉਹ ਕਹਿੰਦਾ ਵੀ ਅੱਜ ਤੋਂ ਬਾਅਦ ਮੈਂ ਇਹ ਪ੍ਰਣ ਕਰਦਾ ਸਾਹਿਬਜ਼ਾਦਿਆਂ ਦੀ ਧਰਤੀ ਤੇ ਆ ਕੇ ਨਾ ਦਾੜ੍ਹੀ ਕਤਲ ਕਰਾਵਾਂਗਾ ਤੇ ਨਾ ਕੇਸ ਕਤਲ ਕਰਾਵਾਂਗਾ, ਔਰ ਹੁਣ ਪੱਗ ਸਜਾ ਲਈ ਤੇ ਹੁਣ ਅੱਜ ਤੋਂ ਤੁਹਾਨੂੰ ਪੱਗ ਵਾਲੇ ਸਰੂਪ 'ਚ ਹੀ ਮਿਲਾਂਗਾ।
ਜੀ ਜੀ
ਚਲੋ ਵੀ ਇਹ ਸਪਿਰਿਟ ਆ ਗਈ ਇੱਥੋਂ ਦੀ ਧਰਤੀ ਦੀ ਇਹ।
ਜੀ, ਇਹੀ ਪ੍ਰਾਪਤੀ ਹੈ, ਇਹ ਪ੍ਰਾਪਤੀ ਹੈ ਜਦੋਂ ਅਸੀਂ ਉਹਨਾਂ ਦੀ ਸ਼ਖਸੀਅਤ ਜਿਹੜੀ ਹੈ ਸਾਹਿਬਜ਼ਾਦਿਆਂ ਦੀ ਮੀਡੀਆ ਦੇ ਰਾਹੀਂ, ਸੰਗਤ ਦੇ ਰਾਹੀਂ, ਅਸੀਂ ਸਮਾਗਮਾਂ ਦੇ ਰਾਹੀਂ ਜਦੋਂ ਸੰਗਤ ਤੱਕ ਅਸੀਂ ਦੱਸਦੇ ਹਾਂ ਤੇ ਇਹ ਸੀਨਾ ਬਸੀਨਾ ਗੱਲਾਂ ਜਿਹੜੀਆਂ ਨੇ ਇਹ ਚੱਲਦੀਆਂ ਨੇ। ਸਾਨੂੰ ਬਹੁਤ ਸਾਰੇ ਆਪਣੇ ਸ਼ਹੀਦਾਂ ਦਾ ਪਤਾ ਲੱਗਦਾ। ਹੁਣ ਸਾਡੇ ਅਗਰ ਮੈਂ ਇੱਕ ਵਕਤ ਦੀ ਗੱਲ ਕਰਾਂ ਤੇ 10 ਕੁ ਸਾਲ ਪਹਿਲਾਂ ਸਾਨੂੰ ਇਹ ਵੀ ਨਹੀਂ ਪਤਾ ਸੀ ਕਿ ਬਾਬਾ ਮੋਤੀ ਰਾਮ ਮਹਿਰਾ ਕੌਣ ਸੀ। ਅਸੀਂ ਉਹ ਤੋਂ ਪਿੱਛੇ ਚਲੇ ਜਾਈਏ ਤਾਂ ਸਾਨੂੰ ਟੋਡਰ ਮਹਿਲ ਦਾ ਵੀ ਨਹੀਂ ਪਤਾ ਸੀ ਕਿ ਟੋਡਰ ਮੱਲ ਨੇ ਇੰਨੀਆਂ ਮੋਹਰਾਂ ਲਾ ਕੇ। ਉਸ ਤੋਂ ਪਿੱਛੇ ਚਲੇ ਜਾਈਏ ਸਾਨੂੰ ਇਹ ਨਹੀਂ ਪਤਾ ਸੀ ਕੁੰਮਾ ਮਾਸ਼ਕੀ ਕੌਣ ਸੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਵੱਡਾ ਉਪਰਾਲਾ ਹੈ। ਔਰ ਖਾਸ ਕਰਕੇ ਜਿਹੜੇ ਜਿਸ ਤਰ੍ਹਾਂ ਦਾ ਗਿਆਨੀ ਹਰਪਾਲ ਸਿੰਘ ਜੀ ਨੇ ਇੱਕ ਉਦਮ ਕੀਤਾ ਹੈ ਔਰ ਸੰਗਤ ਨੂੰ ਜਿਹੜਾ ਐਸੋਸੀਏਟ ਕੀਤਾ ਹੈ, ਸੰਗਤਾਂ ਨੂੰ ਜੋੜਿਆ ਹੈ ਔਰ ਸੰਗਤਾਂ ਲਹਿਰਾਂ ਵਾਂਗੂ ਵਗਦੀਆਂ ਨੇ।
ਸੰਗਤ ਲਹਿਰਾਂ ਵਾਂਗੂ ਵਗਦੀ ਹੈ ਔਰ ਹਰ ਪਾਸਿਓਂ ਜਿਹੜਾ ਹੈ ਨਾ ਅਸੀਂ ਇਹ ਦੇਖਦੇ ਆ ਰਹੇ ਹਾਂ ਕਿ ਇਹ ਜਿਹੜਾ ਕੀਤੇ ਹੋਏ ਜਿਹੜੇ ਤਰੱਦਦ ਨੇ, ਇਹ ਜਿਹੜਾ ਗੁਰੂ ਨਾਲ ਪੰਥ ਨਾਲ ਜੋੜਨ ਦੀ ਇੱਕ ਕਲਾ ਹੈ, ਇਹ ਨਿਸ਼ਚਿਤ ਇੱਕ ਦਿਨ ਰੰਗ ਲਿਆਏਗੀ। ਔਰ ਆਹ ਕੇਸਰੀ ਨਿਸ਼ਾਨ ਔਰ ਜਿਹੜੇ ਤੁਹਾਨੂੰ ਨੀਲੇ ਨਿਸ਼ਾਨ ਜਿਹੜੇ ਝੁੱਲਦੇ ਨਜ਼ਰ ਆ ਰਹੇ ਨੇ, ਇਹਦੇ ਨਾਲ ਸਾਡਾ ਖਾਲਸਾਈ ਰਾਜ, ਔਰ ਪਹਿਲਾ ਖਾਲਸਾਈ ਰਾਜ ਵੀ ਇਸੇ ਸਥਾਨ ਤੇ ਕਾਇਮ ਹੋਇਆ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਸੀ ਪਹਿਲਾ ਸਿੱਖ ਰਾਜ ਦਾ ਬਾਦਸ਼ਾਹ ਬਣਿਆ ਸੀ ਔਰ ਉਹਨੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਦਾ ਸਿੱਕਾ ਚਲਾਇਆ ਸੀ। ਸੋ ਸਾਨੂੰ ਗਰਵ ਕਰਨਾ ਚਾਹੀਦਾ ਇਸ ਧਰਤੀ ਤੇ, ਇਹ ਸਰਹਿੰਦ ਹੈ। ਸਭ ਤੋਂ ਪਹਿਲਾਂ ਇਸ ਗੁਲਾਮ ਮੁਲਕ ਨੂੰ ਜਿਹੜਾ 2000 ਸਾਲ ਤੋਂ ਗੁਲਾਮ ਸੀ, ਪਹਿਲੀ ਆਜ਼ਾਦੀ ਜਿਹੜੀ ਹਾਸਲ ਹੁੰਦੀ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਥਾਪੇ ਹੋਏ ਸਿੰਘ ਜਰਨੈਲ ਬਾਬਾ ਗੁਰਬਖਸ਼ ਸਿੰਘ ਬੰਦਾ ਬਹਾਦਰ ਦੇ ਰਾਹੀਂ ਹੁੰਦੀ ਹੈ। ਸੋ ਅਸੀਂ ਇਸ ਸਥਾਨ ਤੇ ਆ ਕੇ ਬਹੁਤ ਗਰਵ ਮਹਿਸੂਸ ਕਰਦੇ ਹਾਂ, ਜਿੱਥੇ ਸਾਡੇ ਬਾਬਿਆਂ ਨੇ ਸਾਨੂੰ ਮਾਰਗਦਰਸ਼ਨ ਕੀਤਾ ਹੈ, ਵਿਚਾਰਾਂ ਨਾਲ ਸਾਨੂੰ ਪਰਪੱਕ ਕੀਤਾ ਹੈ ਕਿ ਜਿਹੜੇ ਵਿਚਾਰ ਨੇ, ਬੰਦਾ ਕਿਸੇ ਨੂੰ ਮਾਰ ਸਕਦਾ ਹੈ, ਉਹਦੀ ਜਾਨ ਲੈ ਸਕਦਾ, ਪਰ ਉਹਦੇ ਵਿਚਾਰ ਨਹੀਂ ਲੈ ਸਕਦਾ। ਇਹੀ ਗੁਰੂ ਤੇਗ ਬਹਾਦਰ ਸਾਹਿਬ ਨੇ ਕਰਕੇ ਦਿਖਾਇਆ ਸੀ। ਉਹਨਾਂ ਨੇ ਸਿਰ ਨਹੀਂ ਦਿਆ ਸੀ, ਅਸੀਸ ਦਿਆ ਪਰ ਸਿਰ ਨਹੀਂ ਦਿਆ। ਤੇ ਸਾਡਾ ਉਹ ਸਿਰ ਜਿਹੜਾ ਹੈ, ਉਹ ਸਿਦਕ ਜਿਹੜਾ ਹੈ ਨਾ, ਉਹੀ ਸ਼ਕਤੀ ਹੈ, ਉਹੀ ਵਿਚਾਰਾਂ ਦੀ ਸ਼ਕਤੀ ਹੈ, ਅਸੀਂ ਗੁਰੂ ਨੂੰ ਕਿੱਦਾਂ ਸਮਰਪਿਤ ਰਹਿਣਾ ਹੈ। ਸੋ ਇਸ ਸਥਾਨ ਤੇ ਆ ਕੇ ਸਾਡੀ ਇੱਕ ਵਾਰ ਆਤਮਾ ਝਿਜਕੋੜਦੀ ਹੈ ਸਾਨੂੰ ਕਿ ਅਸੀਂ ਉਸ ਗੁਰੂ ਦੇ ਜਿਹੜੀ ਫਾਊਂਡੇਸ਼ਨ ਹੈ, ਜਿਹੜਾ ਮਹਿਲ ਤਿਆਰ ਕੀਤਾ ਹੈ ਸਾਹਿਬਜ਼ਾਦਿਆਂ ਨੇ, ਜਿਹੜੀ ਮਹਿਲ ਦੀ ਜਿਹੜੀ ਸਿੱਖੀ ਹੈ, ਉਹ ਬੁਨਿਆਦ ਹੀ ਜਿਹੜੀ ਹੈ ਉਹ ਸਾਹਿਬਜ਼ਾਦਿਆਂ ਦੀ, ਉਹਨਾਂ ਨੀਹਾਂ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਹੱਡੀਆਂ ਦਾ ਚੂਮਾ ਪਾਇਆ, ਜਿਹਦੇ ਨਾਲ ਇਹ ਸਿੱਖੀ ਮਹਿਲ ਉਸਰਿਆ। ਤੇ ਸਾਨੂੰ ਅੱਜ ਕਰਜ਼ਦਾਰ ਹੈ ਅਸੀਂ ਉਹਨਾਂ ਸਾਹਿਬਜ਼ਾਦਿਆਂ ਦੇ, ਔਰ ਸਾਹਿਬਜ਼ਾਦੇ ਸਾਡੇ ਬਾਬੇ ਨੇ, ਸਾਡੇ ਵੀਰ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਵੀਰ ਆਖਿਆ ਸੀਗਾ, ਸਾਨੂੰ ਆਖਿਆ ਸੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਸੋ ਅਸੀਂ ਸਾਰੇ ਉਸ ਗੁਰੂ ਦੇ ਬੱਚੇ ਹਾਂ ਤੇ ਅਸੀਂ ਬੱਚਿਆਂ ਦੀ ਹੈਸੀਅਤ ਨਾਲ ਅਸੀਂ ਉਹਨਾਂ ਸਾਹਿਬਜ਼ਾਦਿਆਂ ਦੇ ਵੀਰ ਵੀ ਹਾਂ। ਉਹ ਸਾਡੇ ਵੀਰ ਸਨ, ਵੱਡੇ ਵੀਰ ਸਨ, ਸਾਡੇ ਬਾਬੇ ਸਨ। ਸੋ ਇਸ ਤਰ੍ਹਾਂ ਅਸੀਂ ਇਸ ਸਥਾਨ ਤੇ ਆ ਕੇ ਆਪਣੀਆਂ ਜਿਹੜੀਆਂ ਭਾਵਨਾਵਾਂ ਜਿਹੜੀਆਂ ਨੇ, ਉਹ ਭਾਵਨਾਵਾਂ ਲੈ ਕੇ ਜਾਂਦੇ ਹਾਂ ਕਿ ਕਿਸ ਤਰ੍ਹਾਂ ਗੁਰੂ ਦੇ ਲਾਲਾਂ ਨੇ ਜਿਹੜਾ ਸੀਗਾ ਉਸ ਪੰਥ ਦੀ ਗੱਲ, ਉਸ ਗੁਰੂ ਦੀ ਗੱਲ ਨੂੰ ਜਿਹੜਾ ਸੀ ਉਸ ਜ਼ਾਲਮ ਹਕੂਮਤ ਅੱਗੇ ਬਿਨਾਂ ਡਰੇ, ਬਿਨਾਂ ਝੁਕੇ, ਬਿਨਾਂ ਕਿਸੇ ਲਾਲਚ ਤੋਂ ਰੱਖੀ ਉਹਨਾਂ ਨੇ। ਸੋ ਇੱਥੇ ਆ ਕੇ ਜਿਹੜਾ ਹੈਗਾ ਇਹ ਸਿੱਖਾਂ ਦਾ ਮੱਕਾ ਮੈਂ ਕਿਹਾ, ਔਰ ਇਹ ਸਿੱਖਾਂ ਦਾ ਮੱਕਾ ਇਸ ਕਰਕੇ ਹੈ ਕਿ ਤੁਸੀਂ ਦੇਖੋ ਇੱਥੇ ਸੰਗਤ ਕਿਸ ਤਰ੍ਹਾਂ ਵੀ ਕਰਕੇ ਇੱਕ ਦਿਨ ਦੀ ਹਾਜ਼ਰੀ ਜ਼ਰੂਰ ਲਗਾ ਕੇ ਗਈ ਹੈ। ਪੂਰੇ ਵਿਸ਼ਵ ਭਰ ਤੋਂ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਇਹ ਜਿਹੜਾ ਸਥਾਨ ਹੈ, ਇਹ ਤੁਸੀਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਨਾਲ ਮੈਂ ਫੇਰ ਇੱਕ ਵਾਰੀ ਇਹ ਬੇਨਤੀ ਕਰਦਾ ਕਿ ਤੁਸੀਂ ਇਹ ਜਿਹੜਾ ਤਰੱਦਦ ਕਰ ਰਹੇ ਹੋ, ਇਹ ਲਗਾਤਾਰ ਤੁਹਾਡੇ ਹੋਣੇ ਚਾਹੀਦੇ ਆ ਔਰ ਤੁਸੀਂ ਇਹਨੂੰ ਲਾਈਵ ਕਵਰੇਜ ਕਰਕੇ ਸੰਗਤਾਂ ਤੱਕ ਪਹੁੰਚਾ ਰਹੇ ਹੋ। ਇਹ ਤੁਹਾਡੀ ਵੀ ਓਨੀ ਜਿਹੜੀ ਸੇਵਾ ਹੈਗੀ ਆ ਤੇ ਗੁਰੂ ਪਾਤਸ਼ਾਹ ਔਰ ਖਾਸ ਕਰਕੇ ਜਿਹੜੇ ਸਾਹਿਬਜ਼ਾਦਿਆਂ ਦੀ ਬਖਸ਼ਿਸ਼ ਤੁਹਾਨੂੰ ਵੀ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਜਿਸ ਤਰ੍ਹਾਂ ਭਾਈ ਸਾਹਿਬ ਹੋਰਾਂ ਨੇ ਕਿਹਾ ਕਿ ਇੱਥੇ ਸਾਹਿਬਜ਼ਾਦਿਆਂ ਨੇ ਨੀਹਾਂ ਦੇ ਵਿੱਚ ਆਪਣੇ ਹੱਡੀਆਂ ਜਿਹੜੀ ਦਾ ਨੀਹਾਂ ਰੱਖ ਕੇ ਜਿਹੜੀ ਸਿੱਖੀ ਦੀ ਅੱਜ ਇਮਾਰਤ ਉੱਚੀ ਕੀਤੀ ਹੈਗੀ। ਸੋ ਉਮੀਦ ਹੈ ਕਿ ਸਾਡਾ ਜਿਹੜਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਕੈਮਰਾ ਪਰਸਨ ਰਾਜਵੀਰ ਸਿੰਘ ਦੇ ਨਾਲ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਿਸ਼ੀ ਰਾਹੀ, ਵਰਲਡ ਪੰਜਾਬੀ।